ਕੋਈ ਮੰਨਦਾ ਕੋਈ ਬਰਲੀ ਮੰਨਦਾ ਕੁਲ ਥੋੜੇ ਜਿਹਾ ਜਦ ਪ੍ਰਮਾਤਮਾ ਨੂੰ ਕੋਈ ਮੰਨਣ ਨੂੰ ਤਿਆਰ ਨਹੀਂ ਤੇ ਕਰਮ ਸਿਧਾਂਤ ਇਸੇ ਵਾਸਤੇ ਮਨੁੱਖ ਅਨਰਥ ਕਰੀ ਜਾ ਰਿਹਾ ਹੈ ਖੈਰ ਮੁਖਤਸਰ ਮੈਂ ਅਰਜ਼ ਕਰਾਂ ਵਿਚਾਰਾਂ ਦੇ ਚ ਪ੍ਰਮਾਤਮਾ ਹੈ ਸੋਚਣੀ ਸਮਝ ਦੇ ਚ ਈਸ਼ਵਰ ਹੈ ਯਾਦਾਂ ਦੇ ਚ ਵੀ ਪ੍ਰਮਾਤਮਾ ਹੈ ਵਿਚਾਰਾਂ ਵਿੱਚ ਨੇਕੀਆਂ ਨੇ ਰੱਬੀ ਗੁਣ ਨੇ ਸਮਝ ਵਿੱਚ ਪ੍ਰਮਾਤਮਾ ਹੈ ਯਾਦਾਂ ਵਿੱਚ ਭਲਾਈਆਂ ਨੇ ਸ਼ੁਭ ਨੇ ਸ਼ੁਭ ਚਿੰਤਨ ਚੰਗਾ ਚਿੰਤਨ ਹੈ ਕਰਮ ਵਿਚਾਰ ਬੜੇ ਪਵਿੱਤਰ ਨੇ ਤੇ ਕਰਮ ਕਰਤ ਵੀ ਬੜੀ ਮਹਾਨ ਹੈ ਜੋ ਕੁਝ ਕਰਦੇ ਨੇ ਉਹਦੇ ਨਾਲ ਵੀ ਜਗਤ ਦਾ ਭਲਾ ਹੁੰਦਾ ਹੈ ਜੋ ਕੁਝ ਸੋਚਦੇ ਨੇ ਉਹਨਾਂ ਦੇ ਨਾਲ ਉਹਨਾਂ ਦਾ ਆਪਣਾ ਮਨ ਨਿਰਮਲ ਹੁੰਦਾ ਹੈ ਤੇ ਪਾਵਨ ਹੁੰਦਾ ਹੈ ਇਹ ਪਹਿਲੀ ਸ਼੍ਰੇਣੀ ਕਰਮਕ੍ਰਿਤ ਬੜੀ ਮਹਾਨ ਕਰਮ ਵਿਚਾਰ ਬੜੇ ਮਹਾਨ ਇਹ ਪਹਿਲੇ ਇਹਨਾਂ ਨੂੰ ਅਸੀਂ ਸੰਤ ਕਹਿ ਦਿੰਦੇ ਆ ਭਗਤ ਕਹਿੰਦੇ ਆ ਬ੍ਰਹਮਗਣੀ ਕਹਿ ਦਿੰਦੇ ਆ ਆਤਮਦਰਸ਼ੀ ਕਹਿ ਦਿੰਦੇ ਆ ਫਕੀਰ ਕਹਿ ਦਿੰਦੇ ਆ ਬਲੀ ਅੱਲਾਹ ਕਹਿ ਦਿੰਦੇ ਆ ਅਨੇਕਾ ਨਾਮ ਗੁਰਮੁਖ ਕਹਿ ਸਕਦੇ ਆ ਕਰਮਕ੍ਰਿਤ ਠੀਕ ਹੈ ਕਰਮ ਵਿਚਾਰ ਵੀ ਠੀਕ ਪਹਿਲੀ ਸ਼੍ਰੇਣੀ ਦੂਜੀ ਗਰਮ ਵਿਚਾਰ ਠੀਕ ਨੇ ਸੋਚਣੀ ਠੀਕ ਹੈ ਵਿਚਾਰਾਂ ਠੀਕ ਨੇ ਬੜੀਆਂ ਪਵਿੱਤਰ ਨੇ ਯਾਦਾਂ ਦੇ ਵਿੱਚ ਪਰਮਾਤਮਾ ਹੈ ਨੀਅਤ ਠੀਕ ਹੈ ਸੋਚਣੀ ਦੇ ਵਿੱਚ ਰੱਬ ਹੈ ਕਦੀ ਕਦੀ ਕ੍ਰਿਤ ਗਲਤ ਹੋ ਜਾਂਦੀ ਹੈ ਕ੍ਰਿਤ ਗਲਤ ਹੋ ਜਾਂਦੀ ਕਦੀ ਕਦੀ ਸਮਾਜ ਕ੍ਰਿਤ ਵੇਖਦਾ ਹੈ ਪਰਮਾਤਮਾ ਵਿਚਾਰ ਵੇਖਦਾ ਹੈ ਸਮਾਜ ਕ੍ਰਿਤ ਵੇਖਦਾ ਹੈ ਪਰਮਾਤਮਾ ਨੀਅਤ ਵੇਖਦਾ ਹੈ ਸਮਾਜ ਕਰਤ ਵੇਖਦਾ ਹੈ ਪਰਮਾਤਮਾ ਸੋਚਣੀ ਵੇਖਦਾ ਹੈ ਯਾਦਾਂ ਨੂੰ ਵੇਖਦਾ ਹੈ ਬਿਆਨ ਨਾਲ ਸੁਣਨਾ ਜਿਸ ਉੱਤੇ ਮੈਂ ਥੋੜਾ ਜਿਹਾ ਇਤਿਹਾਸਕ ਦੋ ਟੁਕੜੇ ਕੇ ਸਪਸ਼ਟ ਕਰਾਂ ਰਿਸ਼ੀ ਵਿਆਸ ਦੀ ਜਿਹੜੀ ਗੋਲੀ ਸੀ ਨੌਕਰਾਨੀ ਸੀ ਉਸ ਦਾ ਲੜਕਾ ਸੀ ਪਰ ਵਿਦਵਾਨ ਬੜਾ ਸੀ ਤੇ ਦਰਯੋਧਨ ਨੇ ਹਰਤ ਰਾਸ਼ਟਰ ਨੇ ਮੁਲਾਜ਼ਮ ਰੱਖ ਲਿਆ ਸੀ ਦੀਵਾਨ ਬਣਾ ਦਿੱਤਾ ਸੀ ਰਾਜਨੀਤੀ ਦਾ ਪੰਡਿਤ ਸੀ ਸਿਆਣਾ ਸੀ ਵਿਦਵਾਨ ਸੀ ਆਲੂ ਘਾਜ਼ਲ ਸੀ ਤੋਂ ਨੌਕਰੀ ਰਾਜ ਦਰਬਾਰ ਦੇ ਸੀ ਕਿਛੋ ਤੇ ਜੀਆਂ ਕੱਚੇ ਮਕਾਨ ਵਿੱਚ ਰਹਿੰਦਾ ਸੀ ਥੋੜੀ ਜਿਹਾ ਤਨਖਾਹ શ્રી ਕ੍ਰਿਸ਼ਨ ਚਲੇ ਗਏ ਬੇਦਰਦੇ ਦਾ ਜਦ ਘਰ ਦੇਚ ਪਹੁੰਚੇ ਨੇ ਸਵੇਰ ਹੋ ਹਟੀ ਸੀ امرت ویلے دا نام ابیاس کر کے بدر گھروں جا چکے اس بدر دی گھر والی سی اچانک کسے نے دروازے تے دستک دیتی ہے کھولے دیکھ کے دنگ رہ گئی ہیں دوار کا نریش سری کرشن میرے تھے بٹھایا اندر گھر دی ہے بھائی پیٹ کی کرے لنگر بنان دیجتے ٹائم ہے وقت ہے سوے آگئے نا نلے پے جنگل تو توڑ کے لے سن بدر نے کیلے پے سن آ گئے کیلا گری تھلے سڑ دیتی پیار اتنا پردان ہو گیا نے کم نہیں کی ਸੋ ਦੇ ਬੋਝ ਨੇ ਕੰਮ ਨਹੀਂ ਕੀਤਾ। ਛਿਲਕਾ ਗੋ ਪਕੜਾ ਦਿੱਤਾ। ਔੜੇ ਤੇ ਗਲਤ ਹੈ, ਕਰਤ ਤੇ ਗਲਤ ਹੋ ਗਈ। ਇੱਕ ਵਕਤ ਦਾ ਮਹਿਮਾਨ ਔਰ ਚੋਟੇ ਦਾ ਮਹਿਮਾਨ ਔਰ ਉਹ ਸੰਤ ਤੇ ਵਕਤ ਦਾ ਅਵਤਾਰੀ ਪੁਰਸ਼ ਛਿਲਕਾ ਇਸ ਤਰ੍ਹਾਂ ਦੀਆਂ ਕਹਾਣੀਆਂ ਨਾਲ ਇਤਿਹਾਸ ਬਣੀ। ਪਰ ਕ੍ਰਿਸ਼ਨ ਵੀ ਸੋਚਦੇ ਨੇ ਜੇ ਛਿਲਕਾ ਨਾ ਖਾਦਾ ਪ੍ਰੇਮ ਦੀ ਤੋਹੀਨ ਹੈ ਸਰਦਾ ਦੀ ਤੋਹੀਨ ਹੈ ਖਾ ਗਏ ਛਿਲਕਾ ਇੱਕਦਮ ਖਾ ਗਏ ਹੈਰਾਨ ਗਏ ਦੂਸਰਾ ਕੇਲਾ ਛਿਲੇ ਹੈ ਅਜੇ ਵੀ ਹੋਸ਼ ਨਹੀਂ ਆਈ ਖੁਸ਼ੀ ਹੈ ਆਨੰਦ ਹੈ ਭਗਤੀ ਭਾਵਨਾ ਹੈ ਵਿਭਉਂ ਕੀਤਾ ਹੈ ਗਰੀ ਥੱਲੇ ਸੁੱਤੇ ਫੇਰ ਛਿਲਕਾ ਪਕੜਾ ਹੈ ਛਿਲਕਾ ਫਿਰ ਖਾ ਗਏ ਮੂੰਹ ਵਿੱਚ ਛਿਲਕਾ ਹੈ ਤੀਸਰਾ ਛਿਲਕਾ ਪਕੜਾ ਰਹੀਏ ਤੇ ਬੇਦਰ ਆ ਗਏ ਕਿਉਂਕਿ ਉਹਨੂੰ ਪਤਾ ਚੱਲ ਗਿਆ ਕ੍ਰਿਸ਼ਨ ਮੇਰੇ ਘਰ ਆਏ ਇੱਕਦਮ ਭੱਜਾ ਹੋਇਆ ਕੀ ਦੇਖਦਾ ਹੈ ਛਿਲਕਾ ਸ੍ਰੀ ਕ੍ਰਿਸ਼ਨ ਖਾਰਨ ਤੇ ਫਿਰ ਛਿਲਕੇ ਮੇਰੀ ਘਰ ਵਾਲੀ ਪਕੜਾ ਲਈ ਇਕਦਮ ਇੱਕ ਪਾਸੇ ਕੀਤਾ ਆਖਿਆ ਇਹ ਕੀ ਕਰ ਰਹੀ ਹੈ ਇਹ ਕੀ ਕਰ ਰਹੀ ਹੈ ਹੱਥੋਂ ਕੇਲੇ ਲੈ ਛਿਨੇ ਤੇ ਗਿਰੀ ਦਿੱਤੀ ਆਖਿਆ ਭਗਵਾਨ ਬੋਲੋਗੇ ਇਸਕੋ ਗਿਰੀ ਮੌਂਦ ਚ ਭਗ ਹੈ ਕ੍ਰਿਸ਼ਨ ਕਹਿੰਦੇ ਨੇ ਬੇਦਰ ਜੋ ਛਿਲਕੀਆਂ ਚ ਸਵਾਦ ਸੀ ਇਸ ਗਿਰੀ ਚ ਨਹੀਂ ਹੈ ਨਹੀਂ ਪ੍ਰੇਮ ਨਾਲ ਸ਼ਰਧਾ ਨਾਲ ਪਾਣੀ ਦਾ ਗਲਾਸ ਲਈਏ ਉਸ ਪਾਣੀ ਦਾ ਟੇਸਟ ਕੁਛ ਹੋਰ ਹੋ ਜਾਂਦਾ ਹੈ ਨਫ਼ਰਤ ਨਾਲ ਗਰਣਾ ਨਾਲ ਲਈਏ ਯਕੀਨ ਜਾਣੋ ਪਾਣੀ ਦਾ ਸਵਾਦ ਕੁਛ ਹੋਰ ਹੋ ਜਾਂਦਾ ਹੈ ਮਨੁੱਖ ਦੀਆਂ ਭਾਵਨਾਵਾਂ ਦਾ ਭੋਜਨ ਤੇ ਅਸਰ ਹੈ ਮਨੁੱਖ ਦੀਆਂ ਭਾਵਨਾਵਾਂ ਦਾ ਪਾਣੀ ਤੇ ਅਸਰ ਹੈ ਮਨੁੱਖ ਦੀਆਂ ਭਾਵਨਾਵਾਂ ਦਾ ਰੇਤ ਦੇ ਜ਼ਰਰਿਆਂ ਤੇ ਅਸਰ ਹੈ ਤਾਂ ਹੀ ਤੇ ਚਰਨ ਦੂੜੀ ਨੂੰ ਮਸਤਕ ਤੇ ਲਾ ਲੈਣਿਆ ਮਤਾਂ ਕਿਸੇ ਨੇਕ ਪੁਰਸ਼ ਦੇ ਚਰਨਾਂ ਦੀ ਖਾਕ ਹੋਵੇ ਚਰਨ ਦੂੜ ਐਵੇਂ ਨਹੀਂ ਹੈਗਾ ਅਕੀਕਤ ਕਰਤੋ ਤੇ ਗਲਤ ਕਰ ਬੈਠੀ ਸੀ ਔਰ ਰਬ ਦੀ ਨੇ ਰਾਤ ਨੂੰ ਜਦ ਭੋਜਨ ਬਣਾਇਆ ਦਾਲ ਸਾਗ ਵਿੱਚ ਲੋਣ ਪਾਣਾ ਹੀ ਪਰੂਗਾ ਨਹੀਂ ਪਾਇਆ ਅ ਲੋਣਾ ਸਾਗ ਖਾਦਾ ਹੈ ਅ ਲੋਣੀ ਦਾਲ ਖਾ ਰਹੀ ਔਰ ਸਵੇਰੇ ਜੈਸੇ ਪਹੁੰਚੇ ਦਰਯੋਦਨ ਦੇ ਘਰ ਬੜੀ ਨਫਰਤ ਦੀ ਨਿਗਾਹ ਨਾਲ ਦਰਯੋਦਨ ਨੇ ਦੇਖਿਆ ਆਖਿਆ ਠੀਕ ਹੈ ਤੂੰ ਰਾਜ ਘਰਾਣਿਆਂ ਦਾ ਲੜਕਾ ਹੈ ਔਰ ਰਾਜਾ ਵੀ ਹੈ ਪਰ ਤੈਨੂੰ ਪਾਲਿਆ ਤੇ ਗਵਾਲਿਆਂ ਨੇ ਨਾ ਗੁਜਰਾ ਨੇ ਪਾਲਿਆ ਨਾ ਤੇ ਤੇਰਾ ਗੁਜਰ ਪਣਾ ਗਿਆ ਨਹੀਂ ਤੂੰ ਸਾਡੇ ਨੌਕਰ ਦੇ ਘਰ ਰਾਤ ਰਿਹਾ ਹੈ ਉਹ ਸਾਡਾ ਅਧਨਾ ਨੌਕਰ ਹੈ ਗੋਲਾ ਹੈ ਸਾਡਾ ਮੁਲਾਜ਼ਮ ਹੈ ਰਾਜੇ ਦਾ ਘਰ ਛੱਡ ਕੇ ਮੈਨ ਛੱਡ ਕੇ ਇੱਕ ਜੋਗੀ ਨੇ ਪਤਾ ਕਿਸ਼ਨ ਕੀ ਕਹਿੰਦੇ ਨੇ ਉੱਥੇ ਭਗਤ ਕਬੀਰ ਨੇ ਸਵਾਰਥਾ ਨੂੰ ਦਰਜ ਕੀਤਾ ਗੁਰੂ ਗ੍ਰੰਥ ਸਾਹਿਬ ਦੇ ਬੋਲ ਨੇ ਰਾਜਨ ਕੌਮ ਤੁਮਾਰੇ ਆਵੇ ਐਸੋ ਭਾਉ ਬਿਦਰ ਕੋ ਦੇਖਿਓ ਉਹ ਗਰੀਬ ਮੋਏ ਭਾਵੇਂ ਐ ਰਾਜਨ ਤੇਰੇ ਘਰ ਕੌਣ ਆਵੇ ਕਿਸ ਤਰ੍ਹਾਂ ਰਾਤ ਕੱਟੀ ਮੈ ਉਹਦੀ ਨੀਅਤ ਦੇਖਾਂ ਭਾਵਨਾ ਦੇਖਾਂ ਕਿ ਤੇਰਾ ਹੰਕਾਰ ਦੇਖਾਂ ਦਰਯੋਦਨ ਕਹਿੰਦਾ 36 ਪ੍ਰਕਾਰ ਦੇ ਭੋਜਨ ਬਣਾਏ ਸਨ ਅਸੀਂ ਪਤਨ ਕਿਹੜੇ-ਕਿਹੜੇ ਪਕਵਾਨ ਬਣਾਏ ਸਿਰਫ ਤੁਹਾਡੇ ਲਈ ਸੀ ਉਹ ਏਕ ਕਰਦੇ ਰਹੇ ਕੀ ਮਿਲੇ ਆਉਣਾ ਉਸ ਦੇ ਘਰ ਦੇ ਤੈਨੂੰ ਖਾਣ ਨੂੰ ਬਧਾ ਸ੍ਰੀ ਕ੍ਰਿਸ਼ਨ ਕੀ ਕਹਿੰਦੇ ਫੇਰ ਸਮਾਂ ਸਾਗਵੇਂ ਬਾਇਆ ਗੁਨਗਾਵਤ ਰੈਣ ਬਿਹਾਣੇ ਦਾਲ ਦੇਚ ਸਾਗ ਦੇਚ ਉਹ ਰਸ ਆਇਆ ਬ੍ਰਿਯੋਦਨ ਤੇਰੀ ਖੀਰ ਦੇਚ ਵੀ ਨਹੀਂ ਹੋਣਾ। ਪਰ ਤੇਰੇ ਘਰ ਫਜ਼ੂਲ ਦੀਆਂ ਗੱਪਾਂ ਦੇਚ ਰਾਤ ਕਟਣੀ ਸੀ ਬਹੁਤ ਸਾਰੀ ਸਾਰੀ ਰਾਤ ਪ੍ਰਭੂ ਦੇ ਗੀਤ ਗਾਉਂਦੇ ਰਹਿਆ ਬਿਦਰ ਦੇ ਗੱਲ। ਸਾਰੀ ਰਾਤ ਹਰੀ ਦਾ ਜਸ ਚੱਲਦਾ ਰਿਹਾ। ਮਿਲ ਕੇ ਗਾਉਂਦੇ ਰਹਿਆ। ਬੇਦਰ ਸੇ ਬੇਦਰ ਦੀ ਘਰ ਵਾਲੀ ਮੈਂ ਅਸੀਂ ਤਿੰਨੇ ਮਿਲ ਕੇ ਪ੍ਰਭੂ ਦੇ ਗੀਤ ਗਾਉਂਦੇ ਰਹਾਂ ਘਰ ਮੰਦਰ ਬਣਿਆ ਰਿਹਾ ਹੈ ਘਰ ਤੇ ਹਰੀ ਦਾ ਮੰਦਰ ਬਣਿਆ ਰਿਹਾ ਗੁਣ ਗਾਉਤ ਰਹੈ ਨਿ ਬਿਹਾ ਨੇ ਸਾਰੀ ਰਾਤ ਪ੍ਰਭੂ ਦੇ ਗੁਣ ਗਾਦੇ ਆ ਵਿਧੀਤ ਹੋਈ ਪਰ ਮੈਂ ਫਿਰ ਅਰਜ਼ ਕਰਾਂ ਛਿਲਕਾ కృਤ ਤੇ ਗਲਦ ਹੈ ਆਮ ਮੈਂ ਮਾਨ ਨੂੰ ਵੀ ਬੰਦਾ ਛਿਲਕਾ ਨਹੀਂ ਪੇਸ਼ ਕਰਦਾ ਦੁਆਰ ਕਾ ਦਾ ਰਾਜਾ ਵਕਤ ਦਾ ਸੰਨ अवतारी पुरुष ते छिलका पे पेश कर दी कृत गलत है नियत ठीक है भावना ठीक है परमात्मा परमात्मा ਦੇ ਪਿਆਰੇ ਨiyet ਵੇਖਦੇ ਨੇ ਸੰਸਾਰ कृत ਵੇਖਦਾ ਹੈ ਕਾਨੂੰਨ कृत ਵੇਖਦਾ ਹੈ ਕਾਨੂੰਨ ਤੇ ਸਮਾਜ ਇਹ ਦੇਖਦਾ ਮੈਂ ਕੀਤਾ ਕੀ ਹੈ परमात्मा ਤੇ परमात्मा ਦੇ भगत ਦੇਖਦੇ ਨੇ ਇਹ ਹੈ ਕਿ ਇਹਦੀ ਨiyet ਕੀ ਹੈ ਮੈਂ ਫਿਰ ਦਰਵਾਜ਼ਾ ਇੱਕ ਹੈ ਮੇਰਾ ਕਰਣਾ ਇੱਕ ਹੈ ਮੇਰਾ ਹੋਣਾ دوسری ਸ਼੍ਰੇਣੀ ਵਿੱਚ ਉਹ ਬੰਦੇ ਆ ਜਾਂਦੇ ਨੇ ਜਿਨ੍ਹਾਂ ਦਾ ਹੋਣਾ ਤੇ ਠੀਕ ਹੈ ਨਿਗਤ ਠੀਕ ਹੈ ਵਿਚਾਰ ਠੀਕ ਹੈ ਭਾਵਨਾ ਠੀਕ ਹੈ ਕਦੇ-ਕਦੇ ਕਰਤ ਗਲਤ ਹੋ ਜਾਂਦੀ ਪਰਮਾਤਮਾ ਮਾਫ਼ ਕਰਦਾ ਹੈ ਹੋ ਸਕਦਾ ਹੈ ਸਮਾਜ ਨਾ ਮਾਫ਼ ਕਰੇ ਔਰ ਸਮਾਜ ਨਹੀਂ ਕਰਦਾ ਨਹੀਂ ਕਰਦਾ ਜੇ ਬਾਰੋਂ ਭੁਰਜੁ ਕੋ ਬੋਲ ਦੇ ਬੀ ਖਰੇ ਹਰ ਬਾਣੇ ਬੁੱਲ ਗਿਆ ਇੱਕ ਲਵਜ਼ ਲੰਹ ਹਰੀ ਦੀ ਨਿਗਾਹ ਠੀਕ ਹੈ ਮੈਨੂੰ ਯਾਦ ਹੈ ਗੁਰਦੁਆਰਾ ਸੇਸ ਗੰਜ ਸਾਹਿਬ ਦੇਚ ਫੁਨੇ ਛੰਦ ਦੀ ਕਥਾ ਇੱਕ ਸਾਲ ਲਈ ਥੀ ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੇ ਜ਼ਮਾਨੇ ਦਾ ਜ਼ਰਖੈਸ ਦਿਵਾਰ ਔਰ ਦਲੀਲਾਂ ਦਾ ਬਾਦਸ਼ਾਹ ਸੀ ਹਾਥ ਕਲਮ ਅਗੰਮ ਮਸਤਕ ਲੇਖਾਉਤੀ ਇੱਕ ਮਹੀਨਾ ਇਸ ਛੰਦ ਦੀ ਕਥਾ ਕੀਤੀ ਇਸ ਪੰਗਤੀ ਦੇ ਉਹ ਅਗੰਮੇ ਕਲਮ ਉਸ ਅਗੰਮੇ ਹੱਥਾਂ ਚ ਇੱਕ ਕੋਈ ਦਫਾ ਫਿਰ ਗਈ ਇਹ ਸਾਰਿਆਂ ਦੇ ਮਥਿਆਂ ਤੇ ਹਥ ਕਲਮ ਅਗੰਮ ਮਸਤਕ ਲਿਖਾਉਂਦੀ ਇਸ ਅਗੰਮੇ ਕਲਮ ਦੀ ਕਥਾ ਉਹ ਇੱਕ ਮਹੀਨਾ ਕਰਦਾ ਰਿਹਾ ਪਰ ਮੈਂ ਆਪਣੀ ਖੁਸ਼ਕਿਸਮਤੀ ਸਮਝਦਾ ਮੈਨੂੰ ਵੇ ਦਿਨ ਸੁਣਨ ਨੂੰ ਮਿਲੇ ਉਸ ਜ਼ਮਾਨੇ ਦੀ ਗਲ ਸੰ ਇਕਾਠ ਦੀ ਗਲ ਮੈਂ ਕਰਦਾ ਸੀ ਮੈਂ ਮਾਰਡਰ ਟਾਂ ਕਥਾ ਕਰਦਾ ਸੀ ਛੋਟੀ ਉਮਰ ਮੈਂ ਸਮਾਪਤੀ ਕਰਕੇ ਇੱਕਦਮ ਪਹੁੰਚਦਾ ਸੀ ਗੁਰਦੁਆਰਾ ਸ੍ਰੀ ਸਭਗੰਸ ਸਾਹਿਬ ਪ੍ਰਿੰਸੀਪਲ ਸਾਹਿਬ ਨੂੰ ਸੁਣਨਾ ਹੈ ਲੇਕਿਨ ਇਹ ਨਾ ਇਹ ਖੁਲਾ ਛੰਦ ਹੀ ਕਥਾ ਕਰਦਿਆਂ ਕਰਦਿਆਂ ਇੱਕ ਦਿਨ ਕੋਈ ਸ਼ਬਦ ਗਲਤ ਨਿਕਲ ਗਿਆ ਬਾਹਰ ਆ ਕੇ 15-20 ਬੰਦਿਆਂ ਨੇ ਘੇਰਿਆ ਹੋਇਆ ਔਰ ਇੱਕ ਤੇ ਉਹ ਸ਼ਬਦ ਬੋਲੀ ਜਾਂਦਾ ਸੀ ਪਈ ਤੁਸੀਂ ਪ੍ਰਿੰਸੀਪਲ ਉਹ इतने ਸਿਆਣੇ ਜਿਹੀ ਅੱਖ ਹੈ ਉਹ ਕਹਿੰ ਲਗੇ ਇੱਕ ਘੰਟਾ ਮੈਂ ਬੋਲਿਆ ਹੋ ਸਕਦਾ 25 30 ਹਜ਼ਾਰ ਅਲਫਾਜ਼ ਮੈਂ ਚੰਗੇ ਆਖੇ ਹੋਣਗੇ ਇੱਕ ਮਾੜਾ ਆਖਿਆ ਕਹਿ ਗਿਆ ਮੈਨੂੰ ਵੀ ਚੇਤਾ ਨਹੀਂ ਮੈਂ ਕਹਿ ਗਿਆ ਤੇ ਉਹ 25 ਹਜ਼ਾਰ ਅਲਫਾਜ਼ ਇੱਕ ਪਾਸੇ ਰੱਖ ਦੇ ਤੈਨੂੰ ਤੁਸੀਂ ਇੱਕ پکڑਨੇ ਆ ਇੱਕ ਪਗੜਨੇ ਆ। ਦੇ ਕਿ ਪਾਸੇ ਰੱਖ ਦੇ ਤੈਨੂੰ ਤੁਸੀਂ ਇੱਕ ਪਗੜਨੇ ਆ। ਇੱਕ ਪਗੜਨੇ ਆ। ਸੰਸਾਰ ਕਿਰਤ ਵੇਖਦਾ ਹੈ, ਪਰਮਾਤਮਾ ਨiyet ਵੇਖਦਾ ਹੈ। ਜੇ ਬਾਹਰੋਂ ਬੁੱਲ ਚੁਕ ਬੋਲ ਦੇ, ਵੀ ਖਰੇ ਹਰਬਾ। ਸੰਸਾਰ ਤੇ ਕਰਣਾ ਦੇਖਦਾ ਇਸ ਨੇ ਕੀਤਾ ਕੀ ਹੈ ਹੱਥਾਂ ਨਾਲ ਕੀ ਕੀਤਾ ਮੂੰਹ ਨਾਲ ਕੀ ਬੋਲੇ ਕਰਤ ਦੇਖਦਾ ਹੈ ਪਰਮਾਤਮਾ ਨiyet ਦੇਖਦਾ ਹੈ ਇਹ ਦੂਜੀ ਸ਼੍ਰੇਣੀ ਪਹਿਲੀ ਸ਼੍ਰੇਣੀ ਕਰਤ ਵੀ ਠੀਕ ਹੈ ਵਿਚਾਰ ਵੀ ਠੀਕ ਨੇ ਨiyet ਵੀ ਠੀਕ ਹੈ ਕਰਤ ਵੀ ਠੀਕ ਹੈ ਇਹ ਪਹਿਲੀ ਸ਼੍ਰੇਣੀ ਦੂਜੀ ਸ਼੍ਰੇਣੀ ਨiyet ਠੀਕ ਹੈ ਵਿਚਾਰ ਠੀਕ ਨਹੀਂ ਕਦੀ ਕਦੀ ਕਰਤ ਗਲਤ ਹੋ ਜਾਂਦੀ ਹੈ ਇੱਕ ਤੀਜੀ ਸ਼੍ਰੇਣੀ ਕ੍ਰਿਤ ਬਹੁਤ ਚੰਗੀ ਹੈ ਸਦਸੰਗੀ ਹੈ ਦਾਨੀ ਹੈ ਗਹਿਨੀ ਹੈ ਸੇਵਾ ਕਰਦਾ ਹੈ ਬੁਥੇਰਾ ਕੁਛ ਕਰਦਾ ਹੈ ਕ੍ਰਿਤ ਠੀਕ ਹੈ ਕ੍ਰਿਤ ਠੀਕ ਹੈ ਨੀਅਤ ਬੈੜੀ ਹੈ ਵਿਚਾਰ ਬੈੜੇ ਸੋਚਣੀ ਪੈੜੀ ਨੀਅਤ ਬੜੀ ਗੰਦੀ ਹੈ ਸੇਵਾ ਕਰਦੇ ਹੋਇਆ ਨੀਅਤ ਗੰਦੀ ਹੈ ਕੀਰਤਨ ਸੁਣਦੇ ਹੋਇਆ ਨੀਅਤ ਗੰਦੀ ਹੈ ਗੁਰਦੁਆਰੇ ਆਂਦੇ ਹੋਇਆ ਸੋਚਣੀ ਗੰਦੀ ਹੈ ਦਾਨ ਪੁੰਨ ਕਰਦੇ ਹੋਇਆ ਵਿਚਾਰ ਗੰਦੇ ਨੇ ਗੁਰਦੁਆਰੇ ਆਂਦੇ ਹੋਇਆ ਨੀਅਤ ਬੈੜੀ ਤੇ ਤੀਜੀ ਸ਼੍ਰੇਣੀ ਕਿਰਤ ਤੇ ਚੰਗੀ ਹੈ ਨੀਅਤ ਠੀਕ ਨਹੀਂ ਸਭ ਤੋਂ ਜ਼ਿਆਦਾ ਸ਼੍ਰੇਣੀ ਇਹ ਹੈ ਮੰਦਰ ਮਸਜਿਦ ਗੁਰਦੁਆਰਿਆਂ ਚ ਜ਼ਿਆਦਾ ਲੋਕ ਇਹ ਨੇ ਕਿਰਤ ਤੇ ਬਹੁਤ ਚੰਗੀ ਹੈ ਗੁਸਤਾਖੀ ਮਾ ਨੀਅਤ ਨਹੀਂ ਠੀਕ ਵਿਚਾਰ ਠੀਕ ਨਹੀਂ ਨੇ ਸਮਾਜ ਤੇ ਬੱਲੇ ਬੱਲੇ ਕਰਦਾ ਹੈ ਸਮਾਜ ਤੇ ਕਹਿੰਦਾ ਲੈ ਦਾਨੀ ਹੈ ਗਿਆਨੀ ਹੈ ਕੀਰਤਨੀ ਹੈ ਪਾਠੀ ਹੈ ਸੇਵਾ ਕਰਦਾ ਹੈ ਦਾਨ ਕਰਦਾ ਹੈ ਪੁੰਨ ਕਰਦਾ ਹੈ ਬੜਾ ਸਦਸੰਗੀ ਹੈ ਕਿਉਂਕਿ ਸੰਸਾਰ ਸਮਾਜ ਕਰਤਵੇਖਦਾ ਪਰਮਾਤਮਾ ਨੀਅਤ ਵੇਖਦਾ ਹੈ ਤੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਸੇਵਾ ਪਖੰਡ ਇਹ ਕੀਰਤਨ ਪਖੰਡ ਇਹ ਕਥਾ ਪਖੰਡ ਇਹ ਦਾਨ ਪੁੰਨ ਵੀ ਪਖੰਡ ਕਰਮ ਧਰਮ ਪਖੰਡ ਜੋਦੀ ਸੇ ਜੋ ਦਿਖਾਈ ਦੇ ਰਿਹਾ ਹੈ ਸਮਾਜ ਨੂੰ ਦਿਖਾਈ ਦਿੰਦਾ ਕਰਦਾ ਕੀ ਹੈ দান ਕਰ ਰਿਹਾ ਕੋਨ ਕਰ ਰਿਹਾ ਕਥਾ ਕਰ ਰਿਹਾ ਕੀਰਤਨ ਕਰ ਰਿਹਾ ਪਾਠ ਕਰ ਰਿਹਾ ਜਪ ਕਰ ਰਿਹਾ ਤਪ ਕਰ ਰਿਹਾ দান ਕਰ ਰਿਹਾ ਪੁੰਨ ਕਰ ਰਿਹਾ ਸੇਵਾ ਕਰ ਰਿਹਾ ਸਮਾਜ ਨੂੰ ਦਿਖਾਈ ਦਿੰਦਾ ਸਮਾਜ ਕਹਿੰਦਾ ਕਮਾਲ ਹੈ ਇਹ ਤੇ ਮਹਾਨ ਹੈ ਗੁਰੂ ਅਰਜਨ ਦੇਵ ਜੀ ਕਹਿੰਦੇ ਪਖੰਡ ਇਹ ਜੋ ਦਿਖਾਈ ਦਿੰਦਾ ਹੈ ਐਸਾ ਹੈ ਨਹੀਂ ਜਿਹਦਾ ਕਰਣਾ ਠੀਕ ਹੈ ਇਹਦਾ ਹੋਣਾ ਠੀਕ ਨਹੀਂ ਹੈ ਇਹਦੀ ਕਿਰਤ ਠੀਕ ਹੈ ਇਹਦੀ ਨਿਯਤ ਠੀਕ ਨਹੀਂ ਹੈ ਕਰਮ ਧਰਮ ਪਾਖੰਡ ਜੋ ਦੇ ਸੇ ਇਹ ਜੋ ਕਰਮ ਜਿਨਾ ਤੇ ਧਰਮ ਖੜਾ ਜੋ ਦਿਖਾਈ ਦਿੰਦਾ ਹੈ ਮਹਾਰਾਜ ਕਹਿੰਦੇ ਪਾਖੰਡ ਪਾਖੰਡ ਕਹਿੰਦੇ ਖੰਡ ਖੰਡ ਦੋ ਟੁਕੜੇ ਇਹ ਜੋ ਦਿਖਾਈ ਦੇ ਰਿਹਾ ਹੈ ਇਹ ਹੈ ਨਹੀਂ ਪਾਖੰਡ ਜਿਵੇਂ ਇੱਕ ਮੈਂ ਉਦਾਹਰਣ ਦੇ ਦੇਣਾ ਹੁਣ ਮੈਂ ਮੱਥਾ ਟੇਕਾਂ ਤੇ ਮੱਥਾ ਟੇਕਦੇ ਹੋਇਆ ਗੁਰੂ ਦਾ ਵਚਨ ਗੁਰੂ ਦਾ ਹੁਕਮ ਮੈਨੂੰ ਕਬੂਲ ਨਹੀਂ ਬਸ ਮੈਂ ਮੱਥਾ ਟੇਕਿਆ ਤਾਂ ਮੱਥਾ ਟੇਕਣਾ ਪਖੰਡ ਹੈ ਔਖੇ ਨਾ ਹੋਣਾ ਪਖੰਡ ਹੈ ਸੀਸ ਨੇਵਾ ਇਹ ਕੀ ਥੀਏ ਜਾਰਦੇ ਕੁਸੁੱਧੇ ਜਾਏ ਗੁਰੂ ਦੀ ਗੱਲ ਮੈਨੂੰ ਕਬੂਲ ਨਹੀਂ ਗੁਰੂ ਦਾ ਵਚਨ ਮੈਨੂੰ ਕਬੂਲ ਨਹੀਂ ਸਿਰ ਮੈਂ ਝੁਕਾਂਦਾ ਪਿਆ ਪਖੰਡ ਮੈਂ ਪ੍ਰਮਾਤਮਾ ਦੀ ਗੱਲ ਤੁਹਾਨੂੰ ਸੁਣਾ ਰਿਹਾ ਮੇਰਾ ਆਪਣਾ ਹਿਰਦਾ ਨਹੀਂ ਮੰਨਦਾ ਪਖੰਡ ਇਹ ਕਥਾ ਪਖੰਡ ਹਿਰਦੇ ਕਪਟ ਮੁਕ ਗਿਆ ਨਹੀਂ ਝੂਠੇ ਕਹਾ ਬਿਲੋਵਸ ਪਾਣੀ ਸਤਗੁਰਾਂ ਦੀ ਬਾਣੀ ਕਹਿੰਦੀ ਪਾਣੀ ਪਿਆ ਰੜਕਦਾ ਇਹਦੇ ਚ ਮੱਖਣ ਨਹੀਂ ਨਿਕਲਦਾ ਜਿਹੜੀ ਗੱਲ ਤੂੰ ਕਹਿ ਰਿਹਾ ਜਿ ਤੇਰਾ ਆਪਣਾ ਹਿਰਦਾ ਤੇ ਮੰਨਦਾ ਨਹੀਂ ਪਾਣੀ ਰੜਕਦਾ ਆਵਰਨ ਕੋ ਉਪਦੇਸ਼ਤੇ ਮੁਖ ਮੇ ਪਰ ਹੈ ਰੇ ਰਾਸ ਬੇਰਾਨੀ ਰਾਖ ਤੇ ਖਾਇਆ ਘਰ ਕਾ ਖੇਤ ਦੂਜੇ ਨੂੰ ਉਪਦੇਸ਼ ਦੇ ਰਹੇ ਆਪਣਾ ਹਿਰਦਾ ਤੇਰਾ ਨਹੀਂ ਮੰਨਦਾ ਕਿ ਆਪਣੋ ਮੂੰਹ ਮਿੱਟੀ ਕੱਢ ਕੇ ਦੂਜਿਆਂ ਦੇ ਕੰਨ ਦੇ ਚ ਪਾ ਰਹੇ ਹੋਰ ਕੀ ਹੈ ਕੁਛ ਵੀ ਨਹੀਂ ਜਿਹੜੀ ਗੱਲ ਆਖ ਕੇ ਤੈਨੂੰ ਸਵਾਦ ਨਹੀਂ ਆਇਆ ਉਹ ਗੱਲ ਸੁਣ ਕੇ ਵੀ ਕਿਸੇ ਨੂੰ ਰਸ ਨਹੀਂ ਆਣਾ ਆਪਣੇ ਮੂੰਹ ਚ ਮਿੱਟੀ ਕੱਢੀਏ ਤੂੰ ਲੋਕਾਂ ਦੇ ਕੰਨਾਂ ਚ ਪਾ ਦਿੱਤੀ ਪਕੰਡ ਕਿਦਰੇ ਕਥਾ ਪਖੰਡ ਹੈ ਕਿਦਰੇ ਪਾਠ ਪਖੰਡ ਹੈ ਕਿਦਰੇ ਮਥਾ ਟੇਕਣਾ ਪਖੰਡ ਹੈ ਉਸਾ ਕੇ ਮਾ ਕਿਦਰੇ ਕੀਰਤਨ ਪਖੰਡ ਕੋਈ ਗਾਵੇ ਰਾਗੀ ਨਾਦੀ 베ਦੀ ਬਹੁ ਬਾਦ ਕਰ ਨਹੀਂ ਹਰ ਹਰ ਬੀਜੇ RAM RAJ ਜਿਨਾ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਾ ਕੀਜੈ ਇਸ ਰੋਣ ਪਟਣ ਨਾਲ ਕੀ ਆਉਣਾ ਹੈ ਅੰਦਰ ਕਪੜ ਵਿਕਾਰ ਹੈ ਤੇ ਕੀਰਤਨ ਹੁਣ ਬੋਤਾਂ ਮੈਂ ਖੁਲਾਸਾ ਕਿਦਾਨਾ ਤੇ ਇੱਕ ਤੇ ਸਮਾਂ ਲਗੇ ਤੇ ਇੱਕ ਮੈਨੂੰ ਪਤਾ ਨਹੀਂ ਤੁਹਾਡਾ ਆਜ਼ਮਾ ਕਿੰਨਾ ਹੈ ਕਿੰਨੀ ਗੱਲ ਪਚਾਓਗੇ ਇਹ ਵੀ ਨਹੀਂ ਪਤਾ ਮੈਨੂੰ ਕਰਮ ਧਰਮ ਪਖੰਡ ਜੋ ਦੇਸੇ ਮੰਦਰ ਮਸਜਿਦ ਗੁਰਦੁਆਰਿਆਂ ਜੋ ਕਰਮ ਧਰਮ ਦਿਖਾਈ ਦੇ ਰਿਆ ਪਖੰਡ ਉਹ ਕਿਰਤ ਦਿਖਾਈ ਦੇਦੀ ਨਹੀਂ ਨਿਗਤ ਦਿਖਾਈ ਨਹੀਂ ਦਿੰਦੀ ਇੱਕ ਮੇਰਾ ਕਰਣਾ ਹੈ ਇੱਕ ਮੇਰਾ ਹੋਣਾ ਹੈ ਮੇਰਾ ਕਰਣਾ ਠੀਕ ਹੈ ਤੂੰ ਸਮਾਜ ਮੈਨੂੰ ਕਬੂਲ ਕਰਦਾ ਸਮਾਜ ਮੈਨੂੰ ਮਾਨ ਲੈਂਦਾ ਪਰ ਮੇਰਾ ਹੋਣਾ ਠੀਕ ਨਹੀਂ ਪਰਮਾਤਮਾ ਨਹੀਂ ਕਬੂਲ ਕਰਦਾ ਗੁਰੂ ਨਹੀਂ ਕਬੂਲ ਕਰਦਾ ਗੁਰੂ ਕਹਿੰਦਾ ਪਖੰਡੀ ਕੀਰਤਨ ਕਰਦੇ ਹੋਇਆ ਤੂੰ ਪਖੰਡੀ ਐ ਸੇਵਾ ਕਰਦੇ ਹੋਇਆ ਤੂੰ ਪਖੰਡੀ ਐ ਦਾਨ ਦੇਂਦਾ ਹੋਇਆ ਤੂੰ ਪਖੰਡੀ ਐ ਪਾਠ ਕਰਦਾ ਹੋਇਆ ਤੂੰ ਪਖੰਡੀ ਐ ਕਹਾ ਕਰਦਾ ਹੋਇਆ ਤੂੰ ਪਖੰਡੀ ਐ ਕਰਮ ਧਰਮ ਪਾਖੰਡ ਜੋ ਦੀਸੇ ਤੈਨ ਜਮ ਜਗਾਤੀ ਨੂੰ ਤੇ ਤੀਜੀ ਸ਼੍ਰੇਣੀ ਐ ਕਰਨਾ ਠੀਕ ਹੈ ਹੋਣਾ ਠੀਕ ਨਹੀਂ ਹੈ ਦੂਜੀ ਸ਼੍ਰੇਣੀ ਹੋਣਾ ਠੀਕ ਹੈ ਕਦੀ ਕਦੀ ਕਰਨਾ ਗਲਤ ਹੋ ਜਾਂਦਾ ਹੈ ਪਹਿਲੀ ਸ਼੍ਰੇਣੀ ਹੋਣਾ ਵੀ ਠੀਕ ਹੈ ਕਰਨਾ ਵੀ ਠੀਕ ਹੈ ਕੀਤਾ ਵੀ ਠੀਕ ਹੈ ਨiyet ਵੀ ਠੀਕ ਹੈ ਇਹ ਪਹਿਲੀ ਸ਼੍ਰੇਣੀ ਹੈ ਦੂਜੀ ਨiyet ਠੀਕ ਹੈ ਭਾਵਨਾ ਠੀਕ ਹੈ ਵਿਚਾਰ ਠੀਕ ਨੇ ਕਦੀ ਕਦੀ ਕੀਤਾ ਗਲਤ ਹੋ ਜਾਂਦਾ ਹੈ ਤੀਸਰੀ کرت ٹھیک ہے بالکل ٹھیک ہے پھر میں دو دہراوا دانی ہے گنی ہے سیوا کرتا سب کچھ کرد ستسنگ ہی ہے کرت ٹھیک ہے نیت ٹھیک نہیں سب تو زیادہ وی شری ہے مندر مسجد گردوارے کرت ٹھیک ہے نیت ٹھیک نہیں سماج دیکھتا ہے میری کرت میں کیتا کی ہے میں کردہ کی ہاں ਪਰਮਾਤਮਾ ਦੇਖਦਾ ਮੇਰੀ ਨੀਅਤ ਮੇਰੇ ਵਿਚਾਰ ਕੀਨੇ ਮੇਰੀ ਸੋਚਣੀ ਕੀ ਹੈ ਮੇਰੀ ਭਾਵਨਾ ਕੀ ਹੈ ਇਹ ਤੀਜੀ ਸ਼੍ਰੇਣੀ ਹੈ ਨੀਅਤ ਠੀਕ ਨਹੀਂ ਹੈ ਕਰਤ ਠੀਕ ਹੈ ਮਹਾਰਾਜ ਕਹਿੰਦੇ ਨੇ ਪਖੰਡ ਗਏ ਤੀਜਾ ਹੈ ਪਖੰਡ ਤੀਜੀ ਸ਼੍ਰੇਣੀ ਚੌਥੀ ਕਰਤ ਵੀ ਠੀਕ ਨਹੀਂ ਨੀਅਤ ਵੀ ਠੀਕ ਨਹੀਂ ਵਿਚਾਰ ਵੀ ਠੀਕ ਨਹੀਂ ਨੇ ਕਰਤ ਵੀ ਠੀਕ ਨਹੀਂ ਲੋਕ ਵੀ ਗਿਆ ਪਰ ਲੋਕ ਵੀ ਗਿਆ ਨਾ ਸਮਾਗ ਕਬੂਲ ਕਰਦਾ ਹੈ ਨਾ ਪ੍ਰਮਾਤਮਾ ਕਬੂਲ ਕਰਦਾ ਹੈ ਸਮਾਜ ਵੀ ਫਟਕਾਰਾਂ ਪਾਉਂਦਾ ਹੈ ਪ੍ਰਮਾਤਮਾ ਵੀ ਫਟਕਾਰਾਂ ਪਾਉਂਦਾ ਹੈ